ਪਿਸਟਲ ਉਹਨਾਂ ਦੇ ਕੋਲ ਸੀਗਾ, ਉਹਦੇ ਨਾਲ ਇੱਕ ਗੋਲੀ ਚਲਾਈ ਜਾਂਦੀ ਹੈ। ਉਸ ਤੋਂ ਬਾਅਦ ਗੱਡੀ ਦੇ ਵਿੱਚ ਉਹ ਹਮਲਾਵਰ ਬੈਠ ਕੇ ਫਰਾਰ ਹੋ ਜਾਂਦੇ ਨੇ। ਇੱਕ ਗੋਲੀ ਵੱਜਦੀ ਹੈ ਪਰ ਉਹ ਉੱਥੋਂ ਭੱਜ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਮਾਛੀਵਾੜਾ ਦੇ ਸਰਕਾਰੀ ਹਸਪਤਾਲ ਤੋਂ ਸਮਰਾਲੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ।
ਖਾਣਾ ਖਾ ਕੇ ਉਹ ਕਿਤੇ ਗੱਡੀ ਆਪਣੀ ਦੇਖਣ ਆਇਆ ਤਾਂ ਉਸ ਟਾਈਮ ਵਾਰਦਾਤ ਹੋਈ ਹੈ। ਗੱਡੀ 'ਚ ਆਏ ਆ ਬੰਦੇ, ਉਹਨਾਂ ਨੇ ਉਸ ਗੱਡੀ ਘੁਮਾਈ ਤੇ ਫਾਇਰ ਮਾਰੇ ਆ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ ਮਾਛੀਵਾੜਾ ਸਾਹਿਬ ਦੇ ਪੁਰਾਣੀ ਗਊਸ਼ਾਲਾ ਵਾਲੇ ਮੁਹੱਲੇ ਦੇ ਵਿੱਚ ਮੌਜੂਦ ਆ, ਜਿੱਥੇ ਤਕਰੀਬਨ 9:30 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਇੱਕ ਨੌਜਵਾਨ ਜੋ ਕਿ ਹੇਅਰ ਸਲੂਨ ਦਾ ਕੰਮ ਕਰਦਾ ਸੀਗਾ, ਇਸ ਗਲੀ ਦੇ ਵਿੱਚੋਂ ਉਤਰ ਕੇ ਉਹ ਨੀਚੇ ਆਉਂਦਾ ਹੈ ਤਾਂ ਉਸ ਦੇ ਉੱਤੇ ਕੁਝ ਨੌਜਵਾਨ ਵਰਨਾ ਕਾਰ ਦੇ ਵਿੱਚ, ਕਿਹਾ ਜਾ ਰਿਹਾ ਕਿ ਵਰਨਾ ਕਾਰ ਦੇ ਵਿੱਚ ਨੌਜਵਾਨ ਆਉਂਦੇ ਨੇ ਤੇ ਜਿੱਦਾਂ ਹੀ ਉਹ ਨੌਜਵਾਨ ਗਲੀ ਦੇ ਵਿੱਚੋਂ ਹੇਅਰ ਸਲੂਨ ਦਾ ਜੋ ਕੰਮ ਕਰਦਾ ਉਤਰ ਕੇ ਆਉਂਦਾ ਤਾਂ ਉਹਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਇੱਕ ਗੋਲੀ ਕਿਹਾ ਜਾ ਰਿਹਾ ਹੈ ਕਿ ਪਿਸਟਲ ਉਹਨਾਂ ਦੇ ਕੋਲ ਸੀਗਾ, ਉਹਦੇ ਨਾਲ ਇੱਕ ਗੋਲੀ ਚਲਾਈ ਜਾਂਦੀ ਹੈ। ਉਸ ਤੋਂ ਬਾਅਦ ਗੱਡੀ ਦੇ ਵਿੱਚ ਉਹ ਹਮਲਾਵਰ ਬੈਠ ਕੇ ਫਰਾਰ ਹੋ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ, ਮੁਹੱਲੇ ਦੇ ਲੋਕ ਬਾਹਰ ਪਹੁੰਚੇ ਹੋਏ ਨੇ, CIA ਦੀਆਂ ਟੀਮਾਂ ਜਿਹੜੀਆਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਗੱਲਬਾਤ ਹੁੰਦੀ ਹੈ। ਇਹ ਤਾਂ ਜਿੱਦਾਂ ਹੀ ਕੋਈ ਪੁਲਿਸ ਸਟੇਟਮੈਂਟ ਦੇਵੇਗੀ ਕਿ ਕੋਈ ਕਿਸ ਤਰ੍ਹਾਂ ਦੀ ਇਹ ਗੱਲ ਹੁੰਦੀ ਹੈ, ਕਿਸ ਵਜ੍ਹਾ ਕਰਕੇ ਗੋਲੀਆਂ ਚਲਾਈਆਂ, ਕੋਈ ਰੰਜਿਸ਼ ਸੀ ਕਿਸੇ ਨਾਲ ਜਾਂ ਕੋਈ ਹੋਰ ਮਾਮਲਾ ਸੀ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਪੁਲਿਸ ਪ੍ਰਸ਼ਾਸਨ ਜਿਹੜਾ ਜਾਂਚ ਦੇ ਵਿੱਚ ਜ਼ਰੂਰ ਜੁਟ ਗਿਆ ਹੋਇਆ ਹੈ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ, ਲੋਕ ਡਰੇ ਹੋਏ ਨੇ ਕਿਉਂਕਿ ਇੱਕ ਜਿੱਥੇ ਲੋਕ ਰਹਿੰਦੇ ਹੋਣ, ਅਕਸਰ ਘਰ ਆਲੇ ਦੁਆਲੇ ਸਾਰੇ ਘਰ ਹੋਣ, ਉੱਥੇ ਜੇਕਰ ਅਜਿਹੀ ਘਟਨਾ ਨੂੰ ਕੋਈ ਅੰਜਾਮ ਦੇ ਕੇ ਚਲਾ ਜਾਂਦਾ ਹੈ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਜਾਂਦਾ ਹੈ। ਪਰ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। CCTV ਕੈਮਰੇ ਜਿਹੜੇ ਇਲਾਕੇ ਦੇ ਵਿੱਚ ਲੱਗੇ ਹੋਏ ਨੇ, ਮੁਹੱਲੇ ਦੇ ਵਿੱਚ ਲੱਗੇ ਹੋਏ ਨੇ, ਉਹ ਖੰਗਾਲੇ ਜਾ ਰਹੇ ਨੇ। ਹਰ ਇੱਕ ਐਂਗਲ ਤੋਂ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਸਾਰਾ ਮਾਮਲਾ ਸੀਗਾ। ਇਹ ਵੀ ਕਿਹਾ ਜਾ ਰਿਹਾ ਕਿ ਜੇਰੇ ਇਲਾਜ ਹੈ ਉਹ ਨੌਜਵਾਨ, ਇੱਕ ਗੋਲੀ ਵੱਜਦੀ ਹੈ ਪਰ ਉਹ ਉੱਥੋਂ ਭੱਜ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਮਾਛੀਵਾੜਾ ਦੇ ਸਰਕਾਰੀ ਹਸਪਤਾਲ ਤੋਂ ਸਮਰਾਲੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਉੱਥੇ ਮੁੱਢਲੀ ਜਿਹੜੀ ਸਹਾਇਤਾ ਉਹਨਾਂ ਨੂੰ ਦਿੱਤੀ ਜਾਂਦੀ ਹੈ, ਚਾਹੇ ਉਹ ਫਸਟ ਏਡ ਕਹਿ ਲਈਏ ਜਾਂ ਜੋ ਵੀ ਜਿੰਨੀ ਕੁ ਚੋਟ ਉਹਨਾਂ ਦੇ ਲੱਗਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਲੁਧਿਆਣੇ ਜਾਂ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਜਾਂਦਾ ਹੈ। ਉਸ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਸਹੀ ਦੱਸੀ ਜਾ ਰਹੀ ਹੈ ਇਸ ਸਮੇਂ। ਬਾਈ ਜੀ, ਨਾਮ ਕੀ ਹੈ ਤੁਹਾਡਾ, ਕਿਹੜਾ ਮੁਹੱਲਾ ਪੈਂਦਾ ਹੈ?
ਮੇਰਾ ਨਾਮ ਸੁਰਿੰਦਰ ਕੁਮਾਰ ਸ਼ਿੰਦੀ, ਕਾਉਂਸਲਰ ਵਾਰਡ ਨੰਬਰ 4। ਇਹ ਜੋ ਵਾਰਦਾਤ ਹੋਈ ਆ, ਮੇਰੇ ਹੀ ਮਹੱਲੇ 'ਚ ਹੋਈ ਆ।
ਕੀ ਗੱਲਬਾਤ ਕੀ ਹੁੰਦੀ ਹੈ ਸਾਰੀ? ਉਹ ਨੌਜਵਾਨ ਕੀ ਕੰਮ ਕਰਦਾ ਹੈ ਤੇ ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਇਸ ਤਰ੍ਹਾਂ, ਨੌਜਵਾਨ ਹੇਅਰ ਡਰੈਸਰ ਦਾ ਕੰਮ ਕਰਦਾ ਤੇ 9:30 ਵਜੇ ਦਾ ਇਹ ਵਾਕਿਆ ਆ। ਜਦੋਂ ਖਾਣਾ ਖਾ ਕੇ ਉਹ ਕਿਤੇ ਗੱਡੀ ਆਪਣੀ ਦੇਖਣ ਆਇਆ ਤਾਂ ਉਸ ਟਾਈਮ ਵਾਰਦਾਤ ਹੋਈ ਆ ਇਹ। ਗੱਡੀ 'ਚ ਆਏ ਆ ਬੰਦੇ, ਉਹਨਾਂ ਨੇ ਉਸ ਗੱਡੀ ਬਾਈ ਤੇ ਫਾਇਰ ਮਾਰੇ ਆ। ਸ਼ਾਇਦ ਇੱਕ ਫਾਇਰ ਮਿਸ ਹੋਇਆ ਤੇ ਦੂਜਾ ਖੋਲ ਬਰਾਮਦ ਹੋਇਆ।
ਕੀ ਕੋਈ ਰੰਜਿਸ਼ ਲੱਗਦੀ ਹੈ? ਉਹ ਨੌਜਵਾਨ ਦਾ ਸੁਭਾਅ ਕਿਸ ਤਰ੍ਹਾਂ ਦਾ, ਕੋਈ ਦੁਸ਼ਮਣੀ ਵਗੈਰਾ ਲੱਗਦੀ ਹੈ ਤੁਹਾਨੂੰ?
ਨਹੀਂ, ਸੁਭਾਅ ਦਾ ਬੜਾ ਵਧੀਆ ਹੈ, ਮਿਲਣਸਾਰ ਆ, ਕਿਸੇ ਤਰ੍ਹਾਂ ਦਾ ਕੋਈ ਮਹੱਲੇ 'ਚ ਵੀ ਬੜਾ ਸ਼ਾਂਤੀਪੂਰਵਕ ਆ। ਬਾਕੀ ਜਾਂਚ ਕਰ ਰਹੀ ਹੈ ਪੁਲਿਸ, ਸਾਰਾ ਮਾਮਲਾ ਜੋ ਹੈ ਸਾਹਮਣੇ ਆ ਜਾਣਾ। ਹਾਂਜੀ।
ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕਲੀਅਰ ਹੋਏ ਉਹ ਨੌਜਵਾਨ ਹਮਲਾਵਰ ਜਿਹੜੇ ਆਉਂਦੇ ਨੇ, ਕਿੰਨੇ ਕੁ ਨੌਜਵਾਨ ਸੀਗੇ, ਕਿੰਨੇ ਹਮਲਾਵਰ ਸੀਗੇ?
ਉਹ ਕਾਰ 'ਚ ਸੀ, ਫਿਲਹਾਲ ਪਤਾ ਨਹੀਂ ਲੱਗ ਰਿਹਾ ਵੀ ਕਿੰਨੇ ਜਣੇ ਸੀ। ਬਾਕੀ ਫੁਟੇਜ ਸਾਰੀ ਇਕੱਠੀ ਕਰ ਰਹੀ ਹੈ ਪੁਲਿਸ, ਜੋ ਵੀ ਹੈਗੀ ਜਾਣਕਾਰੀ ਸਾਰੀ ਪੁਲਿਸ ਸਾਂਝੀ ਕਰੂਗੀ।
ਮੈਂ ਸਰ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ ਵੀ, ਕਹਿੰਦਾ ਸਾਲਿਆ ਤੂੰ ਮੇਰਾ ਰਸਤਾ ਰੋਕਣਾ ਸੀ ਕਹਿੰਦਾ ਤੂੰ। ਤੇ ਬਸ ਉਹਨੇ ਰਿਵਾਲਵਰ ਦੀਆਂ ਪਿਸਤਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਫਾਇਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਕਹਿੰਦਾ, ਮੈਂ ਕਿਹਾ ਪਤਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਵੀ ਤਾਂ ਰੋਕੇ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਪਵਾਉਣ ਜਾਂਦੇ ਨੇ, ਸ਼ਾਇਦ ਉਹ ਹੋਣਗੇ। ਉਹ ਬਾਅਦ ਚ ਪਤਾ ਲੱਗਿਆ ਜਦੋਂ ਫਾਇਰ ਮਾਰਿਆ, ਮੈਂ ਭੱਜ ਲਿਆ। ਮੈਨੂੰ ਇਹ ਵੀ ਨਹੀਂ ਸੀਗਾ ਵੀ ਫਾਇਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫਾਇਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ ਇਸ ਤੱਕ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਇਹਦੀ ਜਾਂਚ ਕੀਤੀ ਜਾਵੇ ਭਾਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੇ?
ਸਰ, ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹੀ ਫਾਸਲਾ ਸੀਗਾ।
ਕਿੰਨੇ ਰਾਉਂਡ ਫਾਇਰ ਹੋਏ ਤੁਹਾਡੇ ਤੇ?
ਉਹਨਾਂ ਨੇ ਇੱਕ ਮੇਰੇ ਤੇ ਇੱਕੋ ਹੀ ਕੀਤਾ ਹੈ, ਦੂਜਾ ਕਰਨ ਲੱਗੇ ਸੀਗੇ ਵੈਸੇ ਉਹ, ਬਟ ਮੈਂ ਭੱਜ ਲਿਆ ਜਦੋਂ ਨੂੰ।
ਮੂੰਹ ਢੱਕੇ ਹੋਏ ਸੀ ਕਿਵੇਂ ਸੀ?
ਹਾਂ, ਮੂੰਹ ਬਲੈਕ ਕੱਪੜੇ ਨਾਲ ਢੱਕਿਆ ਹੋਇਆ ਸੀਗਾ। ਗੱਡੀ ਨੂੰ ਜਾਲੀਆਂ ਲੱਗੀਆਂ ਸੀ ਬਲੈਕ ਕਲਰ ਦੀਆਂ।
ਗੱਡੀ ਨੰਬਰ ਕੁਛ?
ਗੱਡੀ ਨਹੀਂ ਸਰ, ਮੈਂ ਭੱਜ ਲਿਆ ਮੈਂ ਜੀ ਕੋਲ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਪਤਾ ਮਸੂਰ ਜੀ।
ਕੀ ਕਿੱਦਾਂ ਦੀ ਕੋਈ ਲੱਗਿਆ ਤੁਹਾਨੂੰ, ਕੋਈ ਜਿੱਦਾਂ ਕੋਈ ਸੁਣੀ ਹੈ ਤੇ ਹੁਣ ਕੀ ਗੱਲ ਕੀ ਹੋਈ ਆ?
ਨਹੀਂ ਵੀਰੇ, ਹਜੇ ਤੱਕ ਤਾਂ ਕੋਈ ਨਹੀਂ ਪਤਾ ਲੱਗੀ। ਉਹ ਬਸ ਆਇਆ, ਫਾਇਰ ਹੋਏ, ਹੁਣ ਉਹਨੂੰ ਲੈ ਕੇ ਗਏ ਸਮਰਾਲੇ, ਰੈਫਰ ਕੀਤਾ ਆ।
ਹਾਂ।
ਲੈ ਕੇ ਗਏ, ਬਾਕੀ ਹੁਣ ਦੇਖੋ।
ਨੌਜਵਾਨ ਦੀ ਉਮਰ ਕਿੰਨੀ ਕੁ ਹੈ ਉਹਦੀ ਜਿਹਦੇ ਉੱਤੇ ਫਾਇਰਿੰਗ ਕੀਤੀ ਹੈ, ਤੇ ਉਹ ਕੀ ਕੰਮ ਕੀ ਕਰਦਾ ਸੀ?
ਸਲੂਨ ਦਾ ਕੰਮ ਕਰਦਾ ਸੀ, 30 ਕੁ ਸਾਲ ਦੀ ਉਮਰ ਆ ਉਹਦੀ।
30 ਕੁ ਸਾਲ ਦੀ ਉਮਰ ਦੱਸੀ ਜਾ ਰਹੀ ਹੈ।
ਹਾਂਜੀ।
ਇਸੇ ਗਲੀ ਦੇ ਵਿੱਚੋਂ ਉਤਰ ਕੇ ਆਉਂਦਾ ਨੀਚੇ ਉਹ?
ਹਾਂਜੀ, ਇੱਥੋਂ ਹੀ ਉੱਤਰ ਕੇ ਆ ਰਿਹਾ। ਇੱਥੇ ਖੰਭੇ ਦੇ ਕੋਲ ਫਾਇਰਿੰਗ ਹੋ ਰਹੀ ਉਹਦੇ।
ਕਿੰਨੀਆਂ ਕੁ ਗੋਲੀਆਂ ਚੱਲੀਆਂ, ਕੋਈ ਹੈ ਅੰਦਾਜ਼ਾ ਹੈ?
ਇੱਕ ਲੱਗੀ।
ਇੱਕ ਗੋਲੀ ਲੱਗੀ ਹੈ, ਫਿਰ ਉਹ ਭੱਜ ਗਿਆ।
ਹਾਂ, ਫਿਰ ਉਹ ਭੱਜ ਗਿਆ।
ਕਿੰਨੇ ਕੁ ਹਮਲਾਵਰ ਸੀਗੇ ਗੱਡੀ ਦੇ ਵਿੱਚ ਜਿਹੜੇ ਆਏ ਸੀ?
ਨਹੀਂ, ਇਹ ਨਹੀਂ ਪਤਾ, ਉਹਨੂੰ ਨਹੀਂ ਪਤਾ ਲੱਗਿਆ।
ਕੁਝ ਨਹੀਂ ਪਤਾ ਲੱਗਿਆ ਜੀ।
ਨਹੀਂ।
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ ਹੁਣ ਸਾਰਾ?
ਹਾਂਜੀ, ਉਹ ਮੌਕੇ ਤੇ ਪਹੁੰਚ ਗਈ ਜੀ।
ਹੂੰ ਹੂੰ।
ਉਹ ਜਾਂਚ ਕਰ ਰਹੇ, ਬਾਕੀ ਦੇਖੋ ਅੱਗੇ ਕੀ ਹੋ ਰਿਹਾ।
ਸਰ, ਕੀ ਮਾਮਲਾ ਹੋਇਆ ਜਿਹੜਾ ਗੋਲੀ ਚੱਲੀ ਹੈਗੀ?
ਇੱਕ ਸਸਪੈਕਟਡ ਫਾਇਰਿੰਗ ਦੇ ਇੰਸੀਡੈਂਟ ਦੀ ਇਨਫੋਰਮੇਸ਼ਨ ਮਿਲੀ ਸੀ, ਮੌਕੇ ਤੇ ਪਹੁੰਚੇ ਹਾਂ।
ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਿਵੇਂ ਜੋ ਵੀ ਹੋਊਗਾ ਉਹ ਤੁਹਾਨੂੰ ਦੱਸਿਆ ਜਾਊਗਾ।
ਕਿੰਨੇ 21 ਰਾਉਂਡ ਹੋਇਆ ਫਾਇਰ ਜਾਂ ਕਿੱਦਾਂ ਕੋਈ?
ਹਾਲੇ ਕੁਝ ਵੀ ਕਲੀਅਰ ਨਹੀਂਗਾ, ਪੇਸ਼ੈਂਟ ਉੱਥੇ ਰੈਫਰ ਕੀਤਾ ਗਿਆ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਮਲਾਵਰ ਸਰ ਕਿਸ ਚੀਜ਼ ਤੇ ਹੁੰਦੇ ਆ, ਕਿੰਨੇ ਕੁ ਹਮਲਾਵਰ ਸੀਗੇ, ਕੁਝ ਜਾਣਕਾਰੀ?
ਨਹੀਂ, ਹਾਲੇ ਕੁਝ ਕਲੀਅਰ ਨਹੀਂ ਹੈਗਾ।
ਤਾਂ ਬਿਲਕੁਲ ਜੀ, ਗੱਲਬਾਤ ਲੋਕਾਂ ਦੇ ਨਾਲ ਕੀਤੀ ਹੈ, ਉਸ ਨੌਜਵਾਨ ਦੇ ਨਾਲ ਕੀਤੀ ਹੈ ਜਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਫਾਇਰ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਜਾਂ ਦੋ ਫਾਇਰ ਹੋਏ ਨੇ, ਇੱਕ ਰੌਂਦ ਜ਼ਰੂਰ ਇੱਥੋਂ ਮਿਲਿਆ ਇਸ ਜਗ੍ਹਾ ਦੇ ਉੱਤੇ ਜਿੱਥੇ ਹਮਲਾਵਰਾਂ ਨੇ ਹਮਲਾ ਕੀਤਾ, ਉਸ ਨੌਜਵਾਨ ਦੇ ਉੱਤੇ ਫਾਇਰਿੰਗ ਕੀਤੀ। ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ, ਜਾਂਚ ਕੀਤੀ ਜਾ ਰਹੀ ਹੈ ਹਮਲਾਵਰ ਕੌਣ ਸੀਗੇ, ਕੋਈ ਰੰਜਿਸ਼ ਸੀ ਜਾਂ ਕੋਈ ਦੁਸ਼ਮਣੀ ਸੀ, ਕਿਸ ਵਜ੍ਹਾ ਕਰਕੇ ਗੋਲੀਆਂ ਚਲਾਈਆਂ, ਇਹ ਜਾਂਚ ਦਾ ਵਿਸ਼ਾ ਹੈ। ਜਾਂਚ ਪੁਲਿਸ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਕਲੀਅਰ ਹੋ ਪਾਊਗਾ ਕਿ ਕਿਸ ਵਜ੍ਹਾ ਕਰਕੇ ਗੋਲੀ ਜਿਹੜੀ ਹੈ ਉਸ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।